ਪੰਜਾਬ ਦੇ ਵਿੱਚ ਨਹੀਂ ਰੁਕ ਰਿਹਾ ਸੜਕ ਹਾਦਸਿਆਂ ਦਾ ਕਹਿਰ। ਫਿਰੋਜ਼ਪੁਰ ਦੇ ਜੀਰਾ ਮਖੂ ਰੋਡ ਤੇ ਟਵੇਰਾ ਗੱਡੀ ਉੱਤੇ ਡਿੱਗਿਆ ਕੋਲੇ ਦੇ ਨਾਲ ਭਰਿਆ ਟਰੱਕ, ਤਿੰਨ ਔਰਤਾਂ ਸਮੇਤ ਗਿਆਰਾਂ ਲੋਕਾਂ ਦੀ ਮੌਤ।
ਸਤਨਾਮ ਸਿੰਘ ਆ ਪਲਾਸੌਰ ਦਾ, ਇਹ ਫੈਮਿਲੀ ਦੇ ਨਾਲ ਮਹੀਆਂਵਾਲ ਮੱਥਾ ਟੇਕਣ ਗਿਆ ਸੀ, ਉੱਥੋਂ ਟੇਕ ਕੇ ਜਾ ਰਿਹਾ ਸੀ। ਜਦੋਂ ਇੱਥੋਂ ਚੜ੍ਹਾਈ ਚੜ੍ਹਨ ਲੱਗੇ ਤੇ ਟਰੱਕ ਝੋਲ ਮਾਰ ਗਿਆ, ਉਹ ਉਹਦੇ ਉੱਤੇ ਗੱਡੀ ਦੇ ਡਿੱਗਣ ਕਰਕੇ ਇਹਦੇ 'ਚ ਦਸ ਮੌਤਾਂ ਹੋ ਗਈਆਂ ਨੇ, ਚਾਰ ਇੰਜਰਡ ਨੇ, ਜਿਨ੍ਹਾਂ ਚੋਂ ਦੋ ਬੱਚੇ ਤੇ ਇੱਕ ਲੇਡੀ, ਇੱਕ ਇਹਨਾਂ ਨੂੰ ਗਨਮੈਨ ਮਿਲਿਆ ਹੋਇਆ ਸੀ ਕਾਂਸਟੇਬਲ, ਉਹ ਚਾਰੇ ਜ਼ਖਮੀ ਨੇ।
ਜਲੰਧਰ ਦੇ ਬੇਗਮਪੁਰਾ ਵਿੱਚ ਤੇਲ ਟੈਂਕਰ ਵੱਲੋਂ ਮਾਰੀ ਟੱਕਰ ਕਾਰਨ ਰੇਲਿੰਗ ਤੋੜ ਕੇ ਨਹਿਰ ਵਿੱਚ ਡਿੱਗੀ ਕਾਰ, ਬਜ਼ੁਰਗ ਸੇਵਾ ਸਿੰਘ ਤੇ ਉਸ ਦੀ ਨੂੰਹ ਦੀ ਮੌਤ, ਮਾਂ ਤੇ ਪੁੱਤ ਗੰਭੀਰ ਜ਼ਖਮੀ।
ਭੋਗਪੁਰ ਵਾਲੀ ਸਾਈਡ ਤੋਂ ਜਾਣ ਵਾਸਤੇ ਮੇਟੀਆਂ ਵਾਲੇ ਪਾਸੇ ਨੂੰ ਟਰਨ ਕਰ ਰਹੀ ਸੀ ਪੁ- ਅ, ਨਹਿਰ ਪੁਲ ਖੁਰਦ ਤੋਂ ਖੁਰਦਪੁਰ ਤੋਂ। ਜਿਵੇਂ ਇਹ ਔਨ the road ਚੱਲੇ ਚੜ੍ਹਨ ਲੱਗੀ, ਇੱਕ ਤੇਜ਼ ਰਫ਼ਤਾਰ ਦੇ ਵਿੱਚ ਇੱਕ ਟਰੱਕ ਜਿਹੜਾ ਐਚ ਪੀ ਅਠਾਹਠ ਤੇਤੀ ਤੇਰਾਂ, ਜਿਹੜਾ ਹੁਸ਼ਿਆਰਪੁਰ ਤੋਂ ਜਲੰਧਰ ਨੂੰ ਆ ਰਿਹਾ ਸੀ, ਉਹਦੇ ਨਾਲ ਟਕਰਾਉਣ ਕਰਕੇ ਇਹ ਨ- ਇਹ ਜਿਹੜੀ ਕਾਰ ਹੈ ਇਹ ਸੁੱਕੀ ਨਹਿਰ ਦੇ ਵਿੱਚ ਡਿੱਗ ਡਿੱਗ ਗਈ।
ਗੈਂਗਸਟਰਾਂ ਨੂੰ ਪਨਾਹ ਦੇਣ ਦੇ ਇਲਜ਼ਾਮਾਂ ਵਿੱਚ ਪੁਲਿਸ ਨੇ ਐਨਆਰਆਈ ਕੁਲਤਾਰ ਸਿੰਘ ਗੋਲਡੀ ਅਤੇ ਗੁਰਿੰਦਰ ਸਿੰਘ ਤੇ ਦਰਜ ਕੀਤਾ ਕੇਸ। ਬੀਤੇ ਦਿਨੀ ਮੋਗਾ ਦੇ ਪਿੰਡ ਟੁੱਡੀਕੇ ਤੋਂ ਗੈਂਗਸਟਰ ਗੁਰਪ੍ਰੀਤ ਸੇਖੋਂ ਸਮੇਤ ਕੀਤੇ ਗਏ ਸਨ ਗ੍ਰਿਫਤਾਰ।
ਤੇ ਉਹਨਾਂ ਦੀ ਪੁੱਛਗਿੱਛ ਵਿੱਚ ਆਇਆ ਸੀ ਕਿ ਕੁਲਤਾਰ ਸਿੰਘ ਗੋਲਡੀ ਐਨ ਆਰ ਆਈ ਆ ਤੇ ਇੱਕ ਗੁਰਵਿੰਦਰ ਸਿੰਘ ਗੌਰੀ ਆ, ਇਹਨਾਂ ਨੇ ਸਾਨੂੰ ਮਤਲਬ ਜਿਹੜਾ ਹੈਗਾ ਪਨਾਹ ਵੀ ਦਿੱਤੀ ਔਰ ਮਾਲੀ ਮਦਦ ਵੀ ਕੀਤੀ ਹੈ। ਤੇ ਉਹ ਲਿਖ ਕੇ ਸਾਡੇ ਕੋਲ ਆਇਆ ਹੋਇਆ, ਜਿਸ ਤਹਿਤ ਅਸੀਂ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਹੈਗਾ ਇੱਕ ਸੌ ਤੀਹ, ਦੋ ਸੌ ਬਾਰਾਂ, ਦੋ ਸੌ ਸੋਲਾਂ, ਦੋ ਸੌ ਸੋਲਾਂ ਏ ਦਰਜ ਕਰ ਦਿੱਤਾ ਗਿਆ।
ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਵੀਰਭੱਦਰ ਸਿੰਘ ਦੇ ਰਿਸ਼ਤੇਦਾਰ ਆਕਾਸ਼ ਸੇਨ ਦੀ ਮੌਤ ਦੇ ਮਾਮਲੇ ਵਿੱਚ ਹੋਈ ਪਹਿਲੀ ਗ੍ਰਿਫਤਾਰੀ। ਮੁਲਜ਼ਮ ਹਰਮਹਿਤਾਬ ਨੂੰ ਹਰਿਦੁਆਰ ਤੋਂ ਕੀਤਾ ਗਿਆ ਗ੍ਰਿਫਤਾਰ। ਇੱਕ ਦਿਨ ਪਹਿਲਾਂ ਹੀ ਖਾਰਜ ਹੋਈ ਸੀ ਹਰਮਹਿਤਾਬ ਦੀ ਅਗੇਤੀ ਜ਼ਮਾਨਤ ਅਰਜ਼ੀ।
आज अर्ली मॉर्निंग पकड़ा है। अब हम इसकी पीसी रिमांड ऑब्टेन करेंगे, क्योंकि अभी हमें इस केस में एक तो को एक्यूज को पकड़ना है और अभी गाड़ी भी रिकवर करनी है और इससे कुछ डॉक्यूमेंट्स, इसने कौन सा फ़ोन यूज़ किया, कैसे क्या क्या किया, कहाँ कहाँ गए, वो सारी चीज़ें हमें अभी इनसे पूछताछ में पता करनी है।
ਨੌਂ ਫਰਵਰੀ ਨੂੰ ਮਾਮੂਲੀ ਝਗੜੇ ਤੋਂ ਬਾਅਦ ਬਲਰਾਜ ਰੰਧਾਵਾ ਅਤੇ ਹਰਮਹਿਤਾਬ ਨੇ ਆਕਾਸ਼ ਸੇਨ ਨੂੰ B M W ਕਾਰ ਦੇ ਨਾਲ ਦਰੜ ਦਿੱਤਾ ਸੀ। ਪੀਜੀਆਈ ਵਿੱਚ ਇਲਾਜ ਦੇ ਦੌਰਾਨ ਹੋਈ ਸੀ ਆਕਾਸ਼ ਸੇਨ ਦੀ ਮੌਤ। ਸੰਗਰੂਰ ਦੇ ਲੌਂਗੋਵਾਲ ਵਿੱਚ ਗੈਂਗਸਟਰ ਨੇ ਸਰੇ ਬਾਜ਼ਾਰ ਕੀਤਾ ਆਪਣੇ ਹੀ ਦੋਸਤ ਦਾ ਕਤਲ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਪਾਇਆ ਭੰਗੜਾ, ਮੌਕੇ ਤੋਂ ਹੋਇਆ ਫਰਾਰ। ਜ਼ਮਾਨਤ ਉੱਤੇ ਜੇਲ੍ਹ ਤੋਂ ਬਾਹਰ ਆਇਆ ਹੋਇਆ ਸੀ ਗੈਂਗਸਟਰ। ਦਹਿਸ਼ਤ ਵਿੱਚ ਆਏ ਲੋਕਾਂ ਨੇ ਬੰਦ ਕੀਤਾ ਬਾਜ਼ਾਰ।
ਸਾਢੇ ਦਸ ਵਜੇ ਅ, ਵਜੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਹਰਦੇਵ ਸਿੰਘ ਏਲੀਅਸ ਹੈਪੀ ਸੀ, ਜਿਹਨੂੰ ਗੋਲੀਆਂ ਮਾਰ ਕੇ ਸ਼ਹਿਰ ਦੇ ਵਿੱਚ ਅ, ਕਈ ਤਿੰਨ ਚਾਰ ਲੋਕ ਭੱਜ ਗਏ ਸੀ। ਉਹ ਬੰਦੇ ਆਇਡੈਂਟੀਫਾਈਡ ਨੇ ਆਪਾਂ ਨੂੰ, ਬੈਡ ਕਰੈਕਟਰ ਨੇ, ਬੇਸਿਕਲੀ ਨੋਨ ਨੇ। ਪੰਜ ਜਾਣੇ ਨੇ, ਦੋ ਜਾਣੇ ਰੈਕੀ ਕਰ ਰਹੇ ਸੀ, ਤਿੰਨ ਜਣੇ ਨੇ ਗੋਲੀਆਂ ਮਾਰੀਆਂ ਤੇ ਉਹਦੇ ਬਾਰੇ ਹੁਣ ਐਫ ਆਈ ਆਰ ਦਰਜ ਹੋ ਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਅਟਾਰੀ ਵਾਹਗਾ ਸਰਹੱਦ ਉੱਤੇ ਰੋਜ਼ਾਨਾ ਹੋਣ ਵਾਲੀ ਪਰੇਡ ਦਾ ਬਦਲਿਆ ਗਿਆ ਸਮਾਂ। ਅੱਜ ਤੋਂ ਸ਼ਾਮ ਸਾਢੇ ਚਾਰ ਵਜੇ ਦੀ ਬਜਾਏ ਪੰਜ ਵਜੇ ਹੋਇਆ ਕਰੇਗੀ ਪਰੇਡ। ਮੌਸਮ ਦੇ ਵਿੱਚ ਆਈ ਤਬਦੀਲੀ ਅਤੇ ਸੈਲਾਨੀਆਂ ਦੀ ਸੁਵਿਧਾ ਲਈ ਬਦਲਿਆ ਗਿਆ ਸਮਾਂ। ਮਿਨੀ ਓਲੰਪਿਕ ਵਜੋਂ ਮਸ਼ਹੂਰ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਦੀ ਕੱਲ੍ਹ ਤੋਂ ਹੋਵੇਗੀ ਸ਼ੁਰੂਆਤ। ਸੁਪਰੀਮ ਕੋਰਟ ਦੇ ਹੁਕਮਾਂ ਕਾਰਨ ਇਸ ਵਾਰ ਵੀ ਨਹੀਂ ਹੋ ਸਕੇਗੀ ਬਲਦਾਂ ਦੀ ਦੌੜ। ਘੋੜਿਆਂ ਅਤੇ ਕੁੱਤਿਆਂ ਦੀ ਦੌੜ ਤੋਂ ਇਲਾਵਾ ਹੋਰ ਰਵਾਇਤੀ ਖੇਡਾਂ ਰਹਿਣਗੀਆਂ ਖਿੱਚ ਦਾ ਕੇਂਦਰ।